ਸਤਿ ਸ਼੍ਰੀ ਅਕਾਲ ਜੀ। ਤੁਸੀਂ ਜਾਣਦੇ ਹੋ ਕਿ America ਦੇ ਵੱਲੋਂ ਆਪਣੇ ਦੇਸ਼ ਦੇ ਵਿੱਚ ਰਹਿ ਰਹੇ ਅਵੈਧ ਰੂਪ ਦੇ ਨਾਲ ਪ੍ਰਵਾਸੀਆਂ ਦੇ ਉੱਪਰ ਜਿਹੜੀ ਉਹ ਕਾਰਵਾਈ ਕੀਤੀ ਜਾ ਰਹੀ ਹੈ। ਵੱਖੋ ਵੱਖਰੇ ਦੇਸ਼ਾਂ ਦੇ ਵਿੱਚ ਜਿਹੜੇ ਇਹਨਾਂ ਲੋਕਾਂ ਨੂੰ ਭੇਜਿਆ ਜਾ ਰਿਹਾ ਹੈਗਾ, ਤਕਰੀਬਨ ਚਾਰ ਹਜ਼ਾਰ ਦੇ ਕਰੀਬ ਜਿਹੜੇ ਲੋਕਾਂ ਨੂੰ ਵਾਪਸ ਭੇਜਿਆ ਜਾ ਰਿਹਾ, ਭਾਵੇਂ ਕਿ ਪੰਦਰਾਂ ਲੱਖ ਲੋਕਾਂ ਦੀ ਜਿਹੜੀ ਉਹ ਲਿਸਟ ਬਣ ਕੇ ਤਿਆਰ ਹੋ ਚੁੱਕੀ ਹੈ ਕਿ ਇਹਨਾਂ ਨੂੰ America ਦੇ ਵਿੱਚੋਂ ਵਾਪਸ ਉਹਨਾਂ ਦੇ ਵਤਨ ਭੇਜਿਆ ਜਾਣਾ ਹੈ। ਇਹਨਾਂ ਦੇ ਵਿੱਚ ਤਕਰੀਬਨ ਅਠਾਰਾਂ ਤੋਂ ਚੌਵੀ ਵੀਹ ਹਜ਼ਾਰ, ਅਠਾਰਾਂ ਤੋਂ ਵੀਹ ਹਜ਼ਾਰ ਦੇ ਕਰੀਬ ਜਿਹੜੇ ਲੋਕ ਨੇ ਉਹ ਭਾਰਤ ਵਾਪਸ ਭੇਜੇ ਜਾਣੇ ਨੇ। ਤਾਂ ਦੱਸਦੇ ਕਿ ਕੁਝ ਦਿਨ ਪਹਿਲਾਂ ਜਿਹੜਾ ਭਾਰਤ ਦੇ ਵਿੱਚ ਹੱਪਾ ਅਮਰੀਕੀ ਸੈਨਾ ਦਾ ਜਿਹੜਾ ਹਵਾਈ ਜਹਾਜ਼ ਉਤਰਦਾ ਹੈਗਾ, ਜਿਸ ਦੇ ਵਿੱਚ ਇੱਕ ਸੌ ਚਾਰ ਭਾਰਤੀਆਂ ਨੂੰ ਵਾਪਸ ਜਿਹੜਾ ਭਾਰਤ ਦੇ ਵਿੱਚ ਲਿਆਂਦਾ ਜਾਂਦਾ ਹੈਗਾ। ਪੰਜਾਬ, ਹਰਿਆਣਾ, ਗੁਜਰਾਤ, ਮਹਾਰਾਸ਼ਟਰ ਅਤੇ ਚੰਡੀਗੜ੍ਹ ਦੇ ਲੋਕ ਇਸ ਦੇ ਵਿੱਚ ਸ਼ਾਮਲ ਹੁੰਦੇ ਨੇ। ਪਰ ਹੁਣ ਜਿਹੜਾ America ਦੇ ਵੱਲੋਂ ਜਿਹੜਾ ਉਹ ਫੈਸਲਾ ਕੀਤਾ ਜਾਣਾ ਹੈਗਾ ਜਾਂ ਫਿਰ ਇਸ ਦੇ ਉੱਪਰ America ਵਿਚਾਰ ਕਰ ਰਿਹਾ ਹੈਗਾ, ਤਾਂ ਇਹ ਫੈਸਲਾ ਤੁਹਾਨੂੰ ਹੈਰਾਨ ਕਰ ਸਕਦਾ ਹੈਗਾ, ਕਿਉਂਕਿ America ਜਦੋਂ ਕਿਸੇ ਦੇਸ਼ ਦੇ ਲੋਕਾਂ ਨੂੰ ਵਾਪਸ ਭੇਜਦਾ ਹੈਗਾ ਹਵਾਈ ਜਹਾਜ਼ ਦੇ ਰਾਹੀਂ, ਹਵਾਈ ਸੈਨਾ ਦੇ ਰਾਹੀਂ, ਇੱਕ ਸਿੰਪਲ ਤਰੀਕੇ ਦੇ ਨਾਲ ਹਵਾਈ ਜਹਾਜ਼ ਦੇ ਰਾਹੀਂ ਭੇਜਣਾ ਤੇ ਦੂਜਾ ਹਵਾਈ ਸੈਨਾ ਦੇ ਜਹਾਜ਼ ਦੇ ਵਿੱਚ ਭੇਜਣਾ, ਤਾਂ ਉਸ ਨੂੰ ਜਿਹੜਾ ਭਾਰਤ ਅਮਰੀਕੀ ਹਵਾਈ ਸੈਨਾ ਦੇ ਰਾਹੀਂ ਵਾਪਸ ਭੇਜਣ ਦੇ ਉੱਪਰ ਪੰਜ ਗੁਣਾ ਜਿਹੜਾ ਉਹ ਜ਼ਿਆਦਾ ਖਰਚਾ ਜਿਹੜਾ ਉਹ ਪੈਂਦਾ ਹੈਗਾ। ਅਤੇ ਹੁਣ ਵਾਰ-ਵਾਰ ਸੌ ਸੌ ਲੋਕਾਂ ਨੂੰ ਕਰਕੇ ਜਿਹੜਾ ਉਹ ਵਾਪਸ ਭੇਜਣ ਦੇ ਉੱਪਰ ਜਿਹੜਾ ਕਾਫੀ ਜ਼ਿਆਦਾ ਜਿਹੜਾ ਖਰਚਾ America ਦਾ ਉਹ ਹੋਣ ਜਾ ਰਿਹਾ ਹੈਗਾ। ਸੋ ਇਸ ਨੂੰ ਦੇਖਦੇ ਹੋਏ ਹੁਣ America ਵਾਪਸ ਭੇਜਣ ਦੀ ਬਜਾਏ ਉਹਨਾਂ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰ ਸਕਦਾ ਹੈ। ਹੁਣ ਤੱਕ ਤਾਂ ਲੋਕਾਂ ਨੂੰ ਵਾਪਸ ਭੇਜਣ ਦੇ ਲਈ America ਜਿਹੜਾ ਉਹ ਲੱਗਿਆ ਹੋਇਆ ਸੀ, ਤਾਂ ਹੁਣ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾ ਸਕਦਾ ਹੈਗਾ। ਹੁਣ ਇੱਕ ਦੇਸ਼ ਦੇ ਵੱਲੋਂ ਜਿਹੜਾ America ਨੂੰ ਸਿਫਾਰਿਸ਼ ਕੀਤੀ ਗਈ ਹੈ ਕਿ ਦੁਨੀਆ ਦੀ ਜਿਹੜੀ ਸਭ ਤੋਂ ਵੱਧ ਖਤਰਨਾਕ ਜੇਲ੍ਹ ਹੈਗੀ, ਉਸ ਦੀ ਵਰਤੋਂ ਜਿਹੜਾ America ਕਰ ਸਕਦਾ ਹੈਗਾ। ਤੇ ਪੂਰੀ ਗੱਲਬਾਤ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ, ਤੁਹਾਨੂੰ ਸਮਝਾਵਾਂਗੇ ਉਸ ਦੇ ਲਈ ਕਿੰਨੇ ਪੈਸੇ ਜਿਹੜੇ America ਉਹ ਚੁਕਾਵੇਗਾ। America ਸਿਰਫ ਦੂਜੇ ਦੇਸ਼ਾਂ ਦੇ ਇੰਜੀਨੀਅਰਾਂ ਅਤੇ ਡਾਕਟਰਾਂ ਨੂੰ ਆਊਟਸੋਰਸ ਪਹਿਲਾਂ ਜਿਹੜਾ ਉਹ ਕਰਦਾ ਸੀ। ਹੁਣ America ਆਪਣੇ ਕੈਦੀਆਂ ਲਈ ਜੇਲ੍ਹਾਂ ਨੂੰ ਵੀ ਜਿਹੜਾ ਆਊਟਸੋਰਸ ਉਹ ਕਰ ਸਕਦਾ ਹੈਗਾ। America ਤੇ ਅਲ ਸਲਵਾਡੋਰ ਇੱਕ ਬਹੁਤ ਹੀ ਖਾਸ ਸਮਝੌਤੇ ਦੇ ਉੱਪਰ ਜਿਹੜੇ ਉਹ ਗੱਲਬਾਤ ਕਰ ਰਹੇ ਹਨ। ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਇਸ ਗੈਰ ਕਾਨੂੰਨੀ ਇਮੀਗ੍ਰੇਸ਼ਨ ਨੂੰ ਰੋਕਣ ਦੇ ਲਈ ਸਭ ਤੋਂ ਬੇਮਿਸਾਲ ਅਤੇ ਅਸਾਧਾਰਨ ਸਮਝੌਤਾ ਜਿਹੜਾ ਇਹ ਦੱਸਿਆ ਹੈਗਾ ਇਸ ਨੂੰ। ਸਲਵਾਡੋਰ ਜਿਹੜਾ ਲਗ ਦੇ ਰਾਸ਼ਟਰਪਤੀ ਨਾਇਬ ਬੁਕੇਲੇ ਨੇ ਰਾਜਧਾਨੀ ਸੈਨ ਸਲਵਾਡੋਰ ਵਿੱਚ ਕੋਟੋਪੈਕ ਝੀਲ ਤੇ ਸਥਿਤ ਉਹਨਾਂ ਦੇ ਨਿਵਾਸ ਤੇ ਰੂਬੀਓ ਨਾਲ ਲਗਾਤਾਰ ਤਿੰਨ ਘੰਟੇ ਜਿਹੜੀ ਉਹ ਮੁਲਾਕਾਤ ਕੀਤੀ।
ਮੀਟਿੰਗ ਤੋਂ ਬਾਅਦ ਰੂਬੀਓ ਨੇ ਸੋਮਵਾਰ ਦੇਰ ਰਾਤ ਨੂੰ ਐਲਾਨ ਕੀਤਾ ਕਿ ਅਲ ਸਲਵਾਡੋਰ ਦੇ ਰਾਸ਼ਟਰਪਤੀ America ਤੋਂ ਕਿਸੇ ਵੀ ਕੌਮੀਅਤ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਜਿਹੜਾ ਆਪਣੇ ਦੇਸ਼ ਵਿੱਚ ਲੈਣ ਲਈ ਸਹਿਮਤ ਹੋ ਗਏ ਹਨ, ਜਿਨ੍ਹਾਂ ਦੇ ਵਿੱਚ ਅਮਰੀਕੀ ਜੇਲ੍ਹਾਂ ਦੇ ਵਿੱਚ ਕੈਦੀ ਹਿੰਸਕ ਅਪਰਾਧੀ ਵੀ ਸ਼ਾਮਲ ਹਨ। ਰਾਸ਼ਟਰਪਤੀ ਬੁਕੇਲੇ ਨੇ ਦੁਨੀਆ ਦਾ ਸਭ ਤੋਂ ਬੇਮਿਸਾਲ ਅਤੇ ਅਸਾਧਾਰਨ ਇਸ ਨੂੰ ਸਮਝੌਤਾ ਜਿਹੜਾ ਉਹ ਦੱਸਿਆ ਹੈਗਾ ਅਤੇ ਪੇਸ਼ ਕੀਤਾ America ਦੇ ਅੱਗੇ। ਰੂਬੀਓ ਨੇ ਅਲ ਸਲਵਾਡੋਰ ਦੇ ਵਿਦੇਸ਼ ਮੰਤਰੀ ਨਾਲ ਜਿਹੜਾ ਸਿਵਲ ਪਰਮਾਣੂ ਸਮਝੌਤੇ ਤੇ ਦਸਤਖਤ ਕਰਨ ਤੋਂ ਬਾਅਦ ਕਿਹਾ ਕਿ ਭਾਵੇਂ ਉਹ ਅਮਰੀਕੀ ਨਾਗਰਿਕ ਹੋਣ ਜਾਂ ਕਾਨੂੰਨੀ ਨਿਵਾਸੀ। ਰਿਪੋਰਟ ਦੇ ਜਿਹੜਾ ਅਨੁਸਾਰ ਇੱਕ ਅਮਰੀਕੀ ਅਧਿਕਾਰੀ ਨੇ ਸਪਸ਼ਟ ਕੀਤਾ ਹੈ ਕਿ ਟਰੰਪ ਪ੍ਰਸ਼ਾਸਨ ਦੀ ਅਮਰੀਕੀ ਨਾਗਰਿਕਾਂ ਨੂੰ ਦੇਸ਼ ਨਿਕਾਲਾ ਦੇਣ ਦੀ ਕੋਈ ਯੋਜਨਾ ਨਹੀਂ ਹੈ, ਬਲਕਿ ਰਾਸ਼ਟਰਪਤੀ ਬੁਕੇਲੇ ਦੀ ਪੇਸ਼ਕਸ਼ ਇੱਕ ਮਹੱਤਵਪੂਰਨ ਜ਼ਰੀਆ ਹੈ। ਅਮਰੀਕੀ ਸਰਕਾਰ ਆਪਣੇ ਨਾਗਰਿਕਾਂ ਨੂੰ ਦੇਸ਼ ਤੋਂ ਬਾਹਰ ਨਹੀਂ ਕੱਢ ਸਕਦੀ। ਅਜਿਹਾ ਕਦਮ America ਲਈ ਕਾਨੂੰਨੀ ਜਿਹੜੀ ਚੁਣੌਤੀ ਉਹ ਪੈਦਾ ਕਰ ਸਕਦਾ ਹੈਗਾ। ਇਸ ਦੇ ਇਸ ਦੇ ਨਾਲ ਅਲਵ ਅਲ ਸਲਵਾਡੋਰ ਦੇ ਰਾਸ਼ਟਰਪਤੀ ਦੀ ਪੇਸ਼ਕਸ਼ ਰੂਬੀਓ ਇਮੀਗ੍ਰੇਸ਼ਨ ਤੇ ਵੱਡੀ ਕਾਰਵਾਈ ਦੀ ਮੰਗ ਕਰਨ ਲਈ ਐਲ ਸਲਵਾਡੋਰ ਜਿਹੜਾ ਉੱਥੇ ਪਹੁੰਚੇ ਸੀਗੇ। ਐਲ ਸਲਵਾਡੋਰ ਦੀ ਜੇਲ੍ਹ ਜਿਹੜੀ ਹੈਗੀ ਆ ਉਹ ਦੁਨੀਆ ਦੀ ਸਭ ਤੋਂ ਖਤਰਨਾਕ ਜੇਲ੍ਹਾਂ ਦੇ ਵਿੱਚੋਂ ਇੱਕ ਮੰਨੀ ਜਾਂਦੀ ਹੈ। ਰਾਸ਼ਟਰਪਤੀ ਬੁਕੇਲੇ ਨੇ ਜਿਹੜਾ ਐਕਸ ਤੇ ਇੱਕ ਪੋਸਟ ਦੇ ਵਿੱਚ ਲਿਖਿਆ ਹੈਗਾ, ਅਸੀਂ ਆਪਣੇ ਜੇਲ੍ਹ ਦੀ ਦੁਨੀਆ ਦੀ ਸਭ ਤੋਂ ਖਤਰਨਾਕ ਜੇਲ੍ਹਾਂ ਵਿੱਚੋਂ ਇੱਕ ਜੇਲ੍ਹ ਉਸ ਨੂੰ America ਨੂੰ ਆਊਟਸੋਰਸ ਦੇ ਉੱਪਰ ਦੇਣ ਦੇ ਲਈ ਪੇਸ਼ਕਸ਼ ਕੀਤੀ ਹੈ। ਉਹਨਾਂ ਨੇ ਕਿਹਾ ਕਿ ਥੋੜ੍ਹੀ ਜਿਹੀ ਫੀਸ ਦੇ ਬਦਲੇ ਜਿਹੜਾ ਦੋਸ਼ੀ ਠਹਿਰਾਏ ਗਏ ਅਪਰਾਧੀਆਂ ਨੂੰ America ਇਸ ਆਊਟਸੋਰਸ ਜੇਲ੍ਹ ਦੇ ਵਿੱਚ ਜਿਹੜਾ ਉਹ ਰੱਖ ਸਕਦਾ ਹੈਗਾ। ਜਿਹੜਾ ਲੋਕਾਂ ਨੂੰ ਉੱਥੇ ਰੱਖਣ ਦੀ ਜਿਹੜਾ America ਨੂੰ ਇੱਕ ਛੋਟੀ ਜਿਹੀ ਜਿਹੜੀ ਉਹ ਫੀਸ ਦੇਣੀ ਹੋਊਗੀ, ਜਿਸ ਨੂੰ ਜਿਹੜਾ America ਆਸਾਨੀ ਦੇ ਨਾਲ ਜਿਹੜਾ ਉਹ ਅਦਾ ਕਰ ਸਕਦਾ ਹੈਗਾ। ਸਾਡੀ ਜਿਹੜੀ ਪੂਰੀ ਜੇਲ੍ਹ ਪ੍ਰਣਾਲੀ ਆ ਉਹ ਜਿਹੜੀ ਪੂਰੀ ਤਰੀਕੇ ਦੇ ਨਾਲ ਟਿਕਾਊ ਹੈ। ਉਹਨਾਂ ਨੇ ਇਸ ਦੇ ਲਈ ਜਿਹੜਾ ਆਪਣੀਆਂ ਕੁਝ ਤਸਵੀਰਾਂ ਵੀ ਜਿਹੜੀਆਂ ਉਹ ਸਾਂਝੀਆਂ ਕੀਤੀਆਂ, ਜਿੱਥੇ ਜੇਲ੍ਹ ਦੇ ਵਿੱਚ ਕੈਦੀ ਜਿਹੜੇ ਉਹ ਬੈਠੇ ਹੋਏ ਨੇ ਤੇ ਗਾਰਡ ਜਿਹੜੇ ਉਹ ਤਾਇਨਾਤ ਨੇ। ਗੈਰ ਕਾਨੂੰਨੀ ਇਮੀਗ੍ਰੇਸ਼ਨ Donald Trump ਪ੍ਰਸ਼ਾਸਨ ਦਾ ਇੱਕ ਵੱਡਾ ਜਿਹੜਾ ਮੁੱਦਾ ਬਣਿਆ ਹੋਇਆ ਹੈਗਾ। ਇਸੇ ਕਾਰਨ ਰੂਬੀਓ ਨੇ ਮੱਧ America ਦੇ ਪੰਜ ਦੇਸ਼ਾਂ ਦਾ ਜਿਹੜਾ ਉਹ ਦੌਰਾ ਕਰਨਾ ਹੈਗਾ। ਐਲ ਸਲਵਾਡੋਰ ਅਤੇ America ਵਿਚਕਾਰ ਵਿਚਾਰ ਵਟਾਂਦਰੇ ਅਧੀਨ ਗੈਰ ਸਲਵਾਡੋਰ ਪ੍ਰਵਾਸੀਆਂ ਨੂੰ ਐਲ ਸਲਵਾਡੋਰ ਜਿਹੜਾ ਉਹ ਭੇਜ ਦਿੱਤਾ ਜਾ ਸਕਦਾ ਹੈਗਾ। ਅਧਿਕਾਰੀਆਂ ਨੇ ਸੁਝਾਅ ਦਿੱਤਾ ਕਿ ਵੈਨਜ਼ੂਏਲਾ ਅਤੇ ਜਿਹੜੇ ਉਹਨਾਂ ਦੇ ਗੈਂਗ ਦੇ ਮੈਂਬਰ ਉੱਥੇ ਨੇ, ਉਹਨਾਂ ਲਈ ਇਹ ਇੱਕ ਵਿਕਲਪ ਹੋ ਸਕਦਾ ਹੈਗਾ, ਜਿਨ੍ਹਾਂ ਨੂੰ ਸੰਯੁਕਤ ਰਾਜ ਵਿੱਚ ਅਪਰਾਧੀਆਂ ਲਈ ਦੋਸ਼ੀ ਠਹਿਰਾਇਆ ਗਿਆ ਹੈਗਾ ਅਤੇ ਵੈਨਜ਼ੂਏਲਾ ਉਹਨਾਂ ਨੂੰ ਵਾਪਸ ਲੈਣ ਤੋਂ ਇਨਕਾਰ ਜਿਹੜਾ ਉਹ ਕਰ ਸਕਦਾ ਹੈਗਾ। ਮਨੁੱਖੀ ਅਧਿਕਾਰ ਕਾਰਕੁਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਐਲ ਸਲਵਾਡੋਰ ਵਿੱਚ ਸ਼ਰਨ ਮੰਗਣ ਵਾਲਿਆਂ ਸ਼ਰਨਾਰਥੀਆਂ ਦੇ ਇਲਾਜ ਲਈ ਇੱਕ ਸੁਮੇਲ ਨੀਤੀ ਦੀ ਜਿਹੜੀ ਉਹ ਘਾਟ ਹੈਗੀ। ਅਜਿਹਾ ਸਮਝੌਤਾ ਇੱਕ ਹਿੰਸਕ ਅਪਰਾਧੀਆਂ ਤੱਕ ਸੀਮਤ ਨਹੀਂ ਹੋ ਸਕਦਾ।
ਦੂਜੇ ਦੇਸ਼ਾਂ ਤੋਂ America ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਣ ਵਾਲੇ ਪ੍ਰਵਾਸੀਆਂ ਨੂੰ America ਉਹਨਾਂ ਦੇ ਦੇਸ਼ ਭੇਜਣ ਦੀ ਬਜਾਏ ਹੁਣ ਇਸ ਐਲ ਐਲ ਸਲਵਾਡੋਰ ਦੀਆਂ ਜੇਲ੍ਹਾਂ ਦੇ ਵਿੱਚ ਭੇਜ ਸਕਦਾ ਹੈਗਾ। ਹਾਲਾਂਕਿ ਇਸ ਦੇ ਉੱਪਰ ਕੋਈ ਫੈਸਲਾ ਜਿਹੜਾ ਉਹ ਨਹੀਂ ਆਇਆ ਹੈਗਾ, ਕੋਈ ਵਿਚਾਰ ਸਾਹਮਣੇ ਨਹੀਂ ਆਇਆ, ਪਰ ਇਸ ਦੇ ਉੱਪਰ ਵਿਚਾਰ ਚਰਚਾ ਜਿਹੜੀ ਉਹ ਕੀਤੀ ਜਾਣੀ ਹੈ। ਫੈਸਲਾ ਜਿਹੜਾ ਉਹ America ਦਾ ਆਖਰੀ ਹੋਵੇਗਾ ਕਿ ਲੋਕਾਂ ਨੂੰ ਪੰਜ ਗੁਣਾ ਮਹਿੰਗੇ ਤਰੀਕੇ ਦੇ ਨਾਲ ਉਹਨਾਂ ਦੇ ਦੇਸ਼ ਭੇਜਣਾ ਹੈਗਾ ਜਾਂ ਫਿਰ ਗੈਰ ਕਾਨੂੰਨੀ ਤਰੀਕੇ ਦੇ ਨਾਲ America ਦੇ ਵਿੱਚ ਦਾਖਲ ਹੋਣ ਵਾਲੇ ਲੋਕਾਂ ਨੂੰ ਜਿਹੜਾ ਐਲ ਸੈਲਵਾਡੋਰ ਦੁਨੀਆ ਦੀ ਸਭ ਤੋਂ ਖਤਰਨਾਕ ਜੇਲ੍ਹ ਦੇ ਵਿੱਚ ਬੰਦ ਕਰਨਾ ਹੈਗਾ, ਕਿਉਂਕਿ ਹੁਣ ਇਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਉਹਨਾਂ ਦੇ ਦੇਸ਼ ਭੇਜਣਾ America ਦੇ ਲਈ ਇੱਕ ਵੱਡਾ ਮਹਿੰਗਾ ਸੌਦਾ ਜਿਹੜਾ ਉਹ ਸਾਬਤ ਹੁੰਦਾ ਜਾ ਰਿਹਾ ਹੈ। ਹੁਣ America ਇਸ ਦੇ ਉੱਪਰ ਜਲਦੀ ਜਿਹੜਾ ਉਹ ਫੈਸਲਾ ਕਰੂਗਾ, ਕਿਉਂਕਿ ਤਕਰੀਬਨ ਪੰਜਾਹ ਲੱਖ ਦੇ ਕਰੀਬ ਜਿਹੜੇ ਲੋਕ ਨੇ America ਦੇ ਵਿੱਚ ਇਲੀਗਲ ਤੌਰ ਤੇ ਰਹਿੰਦੇ ਨੇ ਤੇ ਪੰਦਰਾਂ ਲੱਖ ਲੋਕਾਂ ਦੀ ਜਿਹੜੀ ਉਹ ਸੂਚੀ ਬਣ ਚੁੱਕੀ ਹੈ ਅਤੇ ਉਹਨਾਂ ਦੀਆਂ ਲਿਸਟਾਂ ਜਿਹੜੀਆਂ ਉਹ ਤਿਆਰ ਨੇ। ਸੋ ਆਪਣੀ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਤੇ ਚੈਨਲ ਨੂੰ ਜਿਹੜਾ ਉਹ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।